ਮੰਗ ਕੇ ਲਏ ਸੀ ਤੇ ਮੈਂ ਤੁਹਾਨੂੰ ਚੁੱਪ ਕਰਨ ਵਾਸਤੇ ਬਿਲਕੁਲ ਨਹੀਂ ਕਹਿਣਾ। ਜੇ ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ, ਤੁਸੀਂ ਆਪੇ ਹੀ ਚੁੱਪ ਕਰ ਜਾਓਗੇ। ਜੇ ਇਹ ਸਨਮਾਨ ਪਾਸ਼ ਯਾਦਗਾਰੀ ਸਨਮਾਨ ਨਾ ਹੁੰਦਾ ਤਾਂ ਮੈਂ ਸਟੇਜ ਦੀ ਮਰਿਆਦਾ ਦਾ ਉਲੰਘਣ ਨਹੀਂ ਸੀ ਕਰਨਾ, ਤੇ ਕਿਉਂਕਿ ਮੈਨੂੰ ਪਤਾ ਬਹੁਤ ਸਾਰੇ ਮਿੱਤਰ ਪਿਆਰਿਆਂ ਦਾ ਸਨਮਾਨ ਹੋਣਾ ਔਰ ਸਾਰੇ ਹੀ ਬੁਲਾਰੇ ਨੇ, ਬਹੁਤ ਵਧੀਆ ਬੁਲਾਰੇ ਨੇ, ਪਰ ਮੈਂ ਇੱਕ ਦੋ ਦਿਲ ਦੀਆਂ ਜ਼ਰੂਰੀ ਗੱਲਾਂ ਕਰਨੀਆਂ। ਪਹਿਲੀ ਗੱਲ ਕਿ ਇਹ ਸਨਮਾਨ ਅਸਲ ਵਿੱਚ ਮੇਰਾ ਸਨਮਾਨ ਨਹੀਂ ਹੈ, ਇਹ ਪਾਸ਼ ਦਾ ਸਨਮਾਨ ਹੈ, ਜਿਹਨੇ ਤੁਹਾਡੀ ਖਾਤਰ, ਮੇਰੀ ਖਾਤਰ, ਸਾਡੀ ਖਾਤਰ ਜਾਨ ਵਾਰੀ ਹੈ। ਬਹੁਤ ਸਾਰੇ ਲੋਕਾਂ ਨੂੰ ਕਵਿਤਾ ਲਿਖਣੀ ਆਉਂਦੀ ਹੈ, ਪੜ੍ਹਨੀ ਵੀ ਆਉਂਦੀ ਹੈ, ਸੁਣਾਉਣੀ ਵੀ ਆਉਂਦੀ ਹੈ, ਮੰਨਣੀ ਵੀ ਆਉਂਦੀ ਹੈ, ਪਰ ਕਵਿਤਾ ਜਿਉਣੀ ਕਿਸੇ ਕਿਸੇ ਨੂੰ ਆਉਂਦੀ ਹੈ। ਪਾਸ਼ ਨੇ ਮਰ ਕੇ ਸਾਨੂੰ ਦੱਸਿਆ ਕਵਿਤਾ ਜਿਉਣੀ ਕਿਵੇਂ ਹੈ। ਪਿਆਰੇ ਦੋਸਤੋ, ਪਾਸ਼ ਦੀ ਦਸ ਜਗਤ ਪ੍ਰਸਿੱਧ ਲੇਖਕਾਂ ਦੇ ਨਾਲ ਤੁਲਨਾ ਹੋਈ ਹੈ। ਸ਼ਿਵ ਕੁਮਾਰ ਬਟਾਲਵੀ, ਗੁਰਦਿਆਲ ਸਿੰਘ ਨਾਵਲਿਸਟ, ਸੁਰਜੀਤ ਪਾਤਰ, ਇਹਨਾਂ ਦੇ ਹਿੱਸੇ ਵੀ ਬਹੁਤ ਸਾਰੀਆਂ ਤਸ਼ਰੀਹਾਂ ਆਈਆਂ ਨੇ, ਪਰ ਜਿੰਨੀਆਂ ਤਸ਼ਰੀਹਾਂ ਸਮੁੱਚੇ ਪੰਜਾਬੀ ਸਾਹਿਤ ਦੇ ਵਿੱਚ ਪਾਸ਼ ਦੇ ਹਿੱਸੇ ਆਈਆਂ, ਪਾਕਿਸਤਾਨ ਦੇ ਫੈਜ਼ ਅਹਿਮਦ ਫੈਜ਼, ਤੁਰਕੀ ਦੇ ਨਾਜ਼ਮ ਹਿਕਮਤ, ਚਿੱਲੀ ਦੇ ਪਾਬਲੋ ਨਰੂਦਾ, ਸਪੇਨ ਦੇ ਗਾਰਸੀਆ ਲੋਰਕਾ, ਇੰਗਲੈਂਡ ਦੇ ਕ੍ਰਿਸਟੋਫਰ ਕਾਡਵੈਲ ਤੇ ਰਾਲਫ ਫਾਕਸ, ਰੂਸ ਦੇ ਮੈਕਸਿਮ ਗੋਰਕੀ ਤੇ ਆਸਤਰੋਵਸਕੀ ਔਰ ਭਾਰਤ ਦੇ ਮੁਕਤੀ ਬੋਧ ਤੇ ਧੂਮਰ, ਇਹ ਦਸ ਤਸਵੀਰਾਂ ਜਦੋਂ ਅਸੀਂ ਪਾਸ਼ ਟਰਸਟ ਵੱਲੋਂ ਸੋਲਾਂ ਕਿਤਾਬਾਂ ਦੀ ਸੰਪਾਦਨਾ ਕੀਤੀ ਹੈ ਤਾਂ ਉਹਨਾਂ ਦੇ ਵਿੱਚ ਦਰਜ ਨੇ। ਤੇ ਕਿਸੇ ਕਵੀ ਦੇ ਜਾਂ ਲੇਖਕ ਦੇ ਚਲੇ ਜਾਣ ਤੋਂ ਬਾਅਦ ਤਾਂ ਉਹਦੇ ਬਾਰੇ ਕਵਿਤਾਵਾਂ ਲਿਖੀਆਂ ਜਾਣ ਦੀ ਪਿਰਤ ਸਾਡੇ ਸਾਹਮਣੇ ਹੈ, ਪਰ ਪਾਸ਼ ਇੱਕ ਅਜਿਹੀ ਵਿਲੱਖਣ ਸ਼ਖਸੀਅਤ ਸੀ, ਮੇਰਾ ਮਿੱਤਰ ਪਿਆਰਾ ਇੱਥੇ ਵਸਦਾ, ਕਿ ਜਿਹਦੇ ਜਿਉਂਦੇ ਜੀ ਉਹਦੇ ਬਾਰੇ ਕਵਿਤਾਵਾਂ ਲਿਖੀਆਂ ਗਈਆਂ। ਇੱਕ ਕਵਿਤਾ ਛੋਟਾ ਭਾਈ, ਹੁਣ ਡਾਇਰੈਕਟਰ ਭਾਸ਼ਾ ਵਿਭਾਗ ਹੈ, ਜਸਵੰਤ ਜ਼ਫਰ, ਇਹ ਉਸੇ ਕਾਲਜ 'ਚ ਹੀ ਥੋੜ੍ਹੇ ਜਿਹੇ ਸਾਲ ਬਾਅਦ ਪੜ੍ਹਿਆ ਜਿੱਥੋਂ ਮੈਂ ਪੜ੍ਹਿਆ। ਇਹ ਉਹ ਗੱਲ ਦਾ ਸ਼ਾਇਦ ਚਸ਼ਮਦੀਦ ਗਵਾਹ ਹੋਵੇ ਕਿ ਪੀ ਏ ਯੂ 'ਚ ਇੱਕ ਨਜ਼ਮ ਪੜ੍ਹੀ ਗਈ ਇੰਗਲੈਂਡ ਦੇ ਇੱਕ ਲੇਖਕ ਵੱਲੋਂ, ਸ਼ਾਇਰ ਅਤੇ ਮੁਜਾਹਿਦ ਸਿਰ ਲੱਥ ਪਾਸ਼ ਵਾਂਗੂ, ਫੈਲੋ ਜੇ ਫੈਲਣਾ ਹੈ ਨੀਲੇ ਆਕਾਸ਼ ਵਾਂਗੂ। ਇਹ ਪਾਸ਼ ਦੇ ਜਿਉਂਦੇ ਜੀ ਲਿਖੀ ਗਈ ਕਵਿਤਾ ਸੀ। ਔਰ ਪਾਸ਼ ਦੇ ਜਿਉਂਦੇ ਜੀ ਨੌ ਕਵਿਤਾਵਾਂ ਉਹਦੇ ਬਾਰੇ ਲਿਖੀਆਂ ਗਈਆਂ, ਜਿਹਦੇ ਵਿੱਚ ਉਹਨੂੰ ਸੁਭਾਸ਼ ਚੰਦਰ ਬੋਸ ਵਰਗੇ ਵੀਰ ਬਹਾਦਰ ਦੇ ਨਾਲ ਤੁਲਨਾ ਦਿੱਤੀ ਗਈ। ਪਾਸ਼ ਟਰਸਟ ਵੱਲੋਂ, ਜਿਹਦੇ ਕਨਵੀਨਰ ਦੀਆਂ ਜ਼ਿੰਮੇਵਾਰੀਆਂ ਪਾਸ਼ ਦੇ ਕਤਲ ਤੋਂ ਬਾਅਦ ਹੁਣ ਤੱਕ ਤੁਹਾਡੇ ਮਿੱਤਰ ਸੁਰਿੰਦਰ ਧੰਜਲ ਕੋਲ ਆ, ਅਸੀਂ ਸੋਲਾਂ ਕਵਿਤਾਵਾਂ ਤੇ ਵਾਰਤਕ ਦੀਆਂ ਅੰਗਰੇਜ਼ੀ, ਪੰਜਾਬੀ, ਹਿੰਦੀ 'ਚ ਸੋਲਾਂ ਕਿਤਾਬਾਂ ਛਾਪ ਚੁੱਕੇ ਹਾਂ। ਉਹਨਾਂ ਚੋਂ ਆਹ ਜਿਹੜੀ ਕਿਤਾਬ ਹੈ ਖੇਤਾਂ ਦਾ ਪੁੱਤ ਪਾਸ਼, ਇਹਦੀ ਵਿਸ਼ੇਸ਼ ਮਹੱਤਤਾ ਇਹ ਹੈ ਕਿ ਜਦੋਂ ਕਿਸਾਨ ਅੰਦੋਲਨ ਸਿਖਰ ਤੇ ਸੀ ਵੀਹ ਸੌ ਇੱਕੀ ਦੇ ਵਿੱਚ, ਇਸ ਕਿਤਾਬ ਦੀਆਂ ਅਸੀਂ ਪੰਜ ਹਜ਼ਾਰ ਕਾਪੀਆਂ ਮੋਰਚੇ ਦੇ ਵਿੱਚ ਵੰਡੀਆਂ। ਤੇ ਇੱਕ ਹੋਰ ਗੱਲ, ਤੇਈ ਮਾਰਚ ਨੂੰ ਹਰ ਸਾਲ ਅਸੀਂ ਪਾਸ਼ ਦੇ ਪਿੰਡ ਪਾਸ਼ ਤੇ ਹੰਸਰਾਜ ਦਾ ਸ਼ਹੀਦੀ ਦਿਨ ਮਨਾਉਂਦੇ ਹੁੰਦੇ ਹਾਂ। ਅਗਲੇ ਹਫ਼ਤੇ ਐਤਵਾਰ ਨੂੰ ਉਹ ਦਿਨ ਮਨਾ ਰਹੇ ਹਾਂ ਤਲਵੰਡੀ ਸਲੇਮ, ਜਿਹਦੇ ਵਿੱਚ ਮਨੁੱਖੀ ਹੱਕਾਂ ਦੇ, ਆਦਿਵਾਸੀਆਂ ਦੇ ਜਿਹੜੇ ਹੱਕ ਹੈ ਉਹਨਾਂ ਲਈ ਖੜਨ ਵਾਲੇ ਹਿਮਾਂਸ਼ੂ ਕੁਮਾਰ ਵੀ ਸੰਬੋਧਨ ਕਰਨਗੇ ਇਕੱਠ ਨੂੰ, ਤੇ ਤੁਹਾਡਾ ਮਿੱਤਰ ਸੁਰਿੰਦਰ ਧੰਜਲ ਤੇ ਪਾਸ਼ ਦੀਆਂ ਭੈਣਾਂ ਉਹ ਵੀ ਉਸ ਪ੍ਰੋਗਰਾਮ ਸਮਿਲਿਤ ਹੋਣਗੀਆਂ, ਸ਼ਾਮਲ ਹੋਣਗੀਆਂ। ਤੇ ਇੱਕ ਗੱਲ ਜਿਹੜੀ ਮੈਂ ਤੁਹਾਡੀ ਸਭਾ ਵਾਸਤੇ ਉਚੇਚੇ ਤੌਰ ਤੇ ਪ੍ਰਧਾਨ ਜੀ ਤੇ ਸਮੁੱਚਾ ਪ੍ਰਧਾਨਗੀ ਮੰਡਲ ਰਾਜਦੀਪ, ਅਸੀਂ ਨੌਂ ਸਤੰਬਰ ਦਾ ਜਿਹੜਾ ਪਾਸ਼ ਦੇ ਜਨਮ ਦਿਨ ਨੂੰ ਸਮਰਪਿਤ ਪ੍ਰੋਗਰਾਮ ਹੁੰਦਾ, ਬਹੁਤੀ ਵਾਰੀ ਤਾਂ ਅਸੀਂ ਉਹ ਦੇਸ਼ ਭਗਤ ਯਾਦਗਾਰ ਹਾਲ ਜਲੰਧਰ 'ਚ ਕਰਦੇ ਹੁੰਦੇ ਸੀ, ਪਰ ਪਿਛਲੇ ਕਾਫੀ ਸਾਲਾਂ ਤੋਂ ਅਸੀਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਉਹ ਪ੍ਰੋਗਰਾਮ ਕਰਦੇ ਹਾਂ ਨੌਂ ਸਤੰਬਰ ਦੇ ਨੇੜੇ। ਹੁਣ ਤੱਕ ਅਸੀਂ ਮੋਗਾ, ਬਰਨਾਲਾ, ਬਠਿੰਡਾ, ਪਟਿਆਲਾ, ਸੰਗਰੂਰ, ਹੁਸ਼ਿਆਰਪੁਰ, ਫਰੀਦਕੋਟ, ਬੰਗਾ ਇਹ ਕਰ ਚੁੱਕੇ ਹਾਂ। ਸ਼ਾਇਦ ਕੋਈ ਸ਼ਹਿਰ ਦਾ ਨਾਮ ਮੇਰੇ ਕੋਲ ਰਹਿ ਗਿਆ ਹੋਵੇ। ਤੇ ਕਮਲਜੀਤ ਖੰਨਾ ਤੁਹਾਡੇ ਸ਼ਹਿਰ ਜਗਰਾਉਂ ਦਾ, ਸਾਡੀ ਪਾਸ਼ ਟਰਸਟ ਦੀ ਜਿਹੜੀ ਬਾਰਾਂ ਮੈਂਬਰੀ ਕਮੇਟੀ ਆ, ਉਹਦਾ ਪੰਜਾਬ ਕਮੇਟੀ ਦਾ ਮੈਂਬਰ ਹੈ, ਪਰ ਅੱਜ ਉਹ ਇੱਥੇ ਹੈ ਨਹੀਂ। He sent me regrets. ਮੈਂ ਇੱਥੇ ਉਹਦੇ ਪਿੰਡ ਆਇਆ ਹੋਇਆ ਤੇ ਉਹ ਮੇਰੇ ਪਿੰਡ ਕੈਨੇਡਾ ਬੈਠਾ। ਤੇ ਮੈਂ ਬੇਨਤੀ ਇਹ ਕਰਨੀ ਸੀ ਸਾਹਿਤ ਸਭਾ ਜਗਰਾਉਂ ਨੂੰ ਕਿ ਜਿੰਨਾ ਸਿਹਤਮੰਦ ਸਾਹਿਤਕਾਰਾਂ ਦਾ ਟੋਲਾ ਤੁਹਾਡੇ ਕੋਲ ਹੈ, ਮੈਂ ਬੇਨਤੀ ਕਰੂੰਗਾ ਕਿ ਕਿਸੇ ਵਕਤ ਸਾਡੇ ਨਾਲ ਸੰਪਰਕ ਕਰਨ ਤੇ ਅਸੀਂ we will be more than happy to organize Pash Memorial Program in September in Jagraon. ਜਿਹੜੇ ਮਿੱਤਰਾਂ ਨੇ ਬੁੱਕੇ ਦਿੱਤਾ ਸੀ, ਉਹ ਸੰਗਰੂਰ ਜ਼ਿਲ੍ਹਾ, ਜਦੋਂ ਮੇਰਾ ਜਨਮ ਹੋਇਆ, ਮੇਰਾ ਪਿੰਡ ਤਹਿਸੀਲ ਬਰਨਾਲਾ, ਜ਼ਿਲ੍ਹਾ ਸੰਗਰੂਰ ਸੀ। ਉੱਥੋਂ ਇਹ ਸੁਨਾਮ ਤੋਂ ਆਏ ਨੇ, ਲੌਂਗੋਵਾਲ ਸੁਨਾਮ, ਉੱਥੇ ਵੀ ਅਸੀਂ ਪ੍ਰੋਗਰਾਮ ਕੀਤਾ ਸੀ ਸੰਗਰਾਮੀ ਕਲਾ ਕੇਂਦਰ ਤੇ ਸਾਡੀ ਬਾਬਾ ਫਰੀਦ ਮੈਮੋਰੀਅਲ ਸੁਸਾਇਟੀ, ਐਜੂਕੇਸ਼ਨ ਸੁਸਾਇਟੀ, ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ, ਇਹ ਸਾਰੀਆਂ ਸੰਸਥਾਵਾਂ ਪਾਸ਼ ਟਰਸਟ ਦੀਆਂ ਸਹਿਯੋਗੀ ਸੰਸਥਾਵਾਂ। ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ, ਹੁਣੇ ਹੁਣੇ ਤੇਰਾਂ ਮਾਰਚ ਲੰਘ ਕੇ ਗਿਆ, ਜਿਸ ਦਿਨ ਊਧਮ ਸਿੰਘ ਸੁਨਾਮ ਉਰਫ ਮੁਹੰਮਦ ਸਿੰਘ ਆਜ਼ਾਦ ਨੇ, ਤੁਹਾਨੂੰ ਪਤਾ, ਮਾਈਕਲ ਅਡਵਾਇਰ ਦੇ ਨਾਲ ਕੀ ਹਸ਼ਰ ਕੀਤਾ ਸੀ, ਉਹ ਬਹਾਦਰੀ ਦਿਵਸ ਹੁਣੇ ਲੰਘ ਕੇ ਗਿਆ। ਉਸ ਨੂੰ ਸਮਰਪਿਤ ਪਰਸੋਂ ਨੂੰ ਸਾਡੇ ਸਾਥੀ ਲੌਂਗੋਵਾਲ ਪ੍ਰੋਗਰਾਮ ਕਰਨਗੇ। ਅਖੀਰ ਦੇ ਵਿੱਚ ਬਹੁਤ ਸਾਰੇ ਮਿੱਤਰ ਪਿਆਰਿਆਂ ਦੇ ਨਾਮ ਵਾਰ-ਵਾਰ ਸਟੇਜ ਤੋਂ ਲਏ ਜਾ ਚੁੱਕੇ ਆ। ਪਿਆਰੇ ਦੋਸਤੋ, ਜੇ ਤੁਸੀਂ ਜਿੰਨਾ ਮਰਜ਼ੀ ਲਿਖੀ ਜਾਓ, ਜਿੰਨਾ ਮਰਜ਼ੀ ਬੋਲੀ ਜਾਓ, ਜੇ ਤੁਹਾਡੀ ਤੁਹਾਡੇ ਆਪ ਦੇ ਘਰੇ, ਤੁਹਾਡੇ ਆਪ ਦੇ ਪਰਿਵਾਰ ਦੇ ਵਿੱਚ, ਜਿੱਥੇ ਤੁਸੀਂ ਜੰਮੇ ਪਲੇ ਤੇ ਪ੍ਰਵਾਨ ਚੜ੍ਹੇ ਹੋ, ਜੇ ਉੱਥੇ ਤੁਹਾਡੀ ਕੋਈ ਕਦਰ ਨਹੀਂ, ਜਿੱਥੇ ਜੇ ਉੱਥੇ ਸਾਰੇ ਇਹੀ ਕਹੀ ਜਾਂਦੇ ਵੀ ਯਾਰ ਉਹ ਤਾਂ ਐਵੇਂ ਕਿਤਾਬਾਂ ਜਿਹੀਆਂ ਲਿਖੀ ਜਾਂਦਾ, ਪਤਾ ਨਹੀਂ ਕੀ ਲਿਖੀ ਜਾਂਦਾ, ਜੇ ਤੁਹਾਡੀ ਆਪਣੇ ਪਰਿਵਾਰ ਦੇ ਮੈਂਬਰਾਂ 'ਚ ਕੋਈ ਕਦਰ ਨਹੀਂ ਹੈ, you are as good as dead. ਮੈਂ ਇਹ ਕਹਿੰਦਿਆਂ ਖੁਸ਼ੀ ਲੈਣੀ ਸੀ ਕਿ ਮੇਰੇ ਅਸੀਂ ਚਾਰ ਭਰਾ ਹੁੰਦੇ ਸੀ, ਮੇਰੇ ਤਿੰਨੇ ਵੱਡੇ ਭਰਾ ਚਲੇ ਗਏ, ਮੈਂ ਇਕੱਲਾ ਮਹਿਸੂਸ ਕਰਦਾ ਸੀ, ਪਰ ਮੇਰੇ ਚਾਚੇ ਦੇ ਤਿੰਨੇ ਪੁੱਤ ਜਿਉਂਦੇ ਆ। ਮੇਰੇ ਚਾਚੇ ਦਾ ਵੱਡਾ ਬੇਟਾ ਇੰਜੀਨੀਅਰ ਭਾਗ ਸਿੰਘ ਧੰਜਲ ਤੇ ਉਹ ਤੋਂ ਛੋਟਾ ਮੇਰਾ ਹਾਣੀ ਵਿੰਗ ਕਮਾਂਡਰ ਗੁਰਨਾਮ ਸਿੰਘ ਧੰਜਲ, ਉਹ ਤੁਹਾਡੇ ਭਰਾ ਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਆ। ਉਹ ਬੈਠੇ ਆ ਮੇਰੇ ਭਰਾ, ਪਲੀਜ਼ ਸਟੈਂਡ। ਮੇਰੀ ਉਹ ਭੈਣ ਜਿਹਨੇ ਇਹ ਕਹਿਣਾ ਬੜਾ ਸੌਖਾ ਵੀ ਸੁਰਿੰਦਰ ਧੰਜਲ ਪਾਸ਼ ਵਰਗੀ ਜਾਂ ਪਾਸ਼ ਦੀ ਵਿਚਾਰਧਾਰਾ ਨਾਲ ਜੁੜਿਆ ਹੋਇਆ, ਪਰ ਜਦੋਂ ਪੁਲਿਸ ਦਾ ਛਾਪਾ ਪੈਂਦਾ ਤੇ ਤੁਹਾਡੇ ਨਿੱਕੇ ਨਿੱਕੇ ਭੈਣਾਂ, ਭਰਾਵਾਂ, ਭਤੀਜਿਆਂ, ਤੁਹਾਡੇ ਭਣੋਈਏ, ਉਹਨਾਂ ਨੂੰ ਤੁਹਾਡੀ ਖਾਤਰ ਜੇਲ੍ਹਾਂ ਦੇ ਵਿੱਚ ਰੁਲਣਾ ਪੈਂਦਾ। ਉਹ ਮੰਜ਼ਰ, ਮੇਰੀਆਂ ਉਹ ਭੈਣਾਂ ਜਿਨ੍ਹਾਂ ਦੇ ਘਰ ਵਾਲੇ ਸਾਡੀ ਖਾਤਰ ਜੇਲ੍ਹਾਂ 'ਚ ਰੁਲਦੇ ਰਹੇ, ਉਹ ਤਾਂ ਨਹੀਂ ਆ ਸਕੀਆਂ, ਪਰ ਮੇਰਾ ਭਾਣਜਾ, ਮੇਰੇ ਭਾਣਜੇ ਦਾ ਬੇਟਾ, ਮੇਰੀ ਭਾਣਜੀ, ਉਹਦਾ ਬੇਟਾ ਤੇ ਮੇਰੀ ਭਾਣਜੀ ਦੇ ਪਰਿਵਾਰ ਦੇ ਵਿੱਚੋਂ ਮੇਰੀ ਭੈਣ ਬਹੁਤ ਬਿਮਾਰ ਹੈ, ਉਹਨੇ ਆਪ ਆਉਣਾ ਸੀ, ਉਹਦੀ ਥਾਂ ਤੇ ਮੇਰੀਆਂ ਦੋ ਭੈਣਾਂ, ਪਾਸ਼ ਦੀਆਂ ਭੈਣਾਂ ਆਈਆਂ ਨੇ ਤੇ ਮੇਰੀ ਭੈਣ ਨੇ ਆਪਣੇ ਪਰਿ- ਪਰਿਵਾਰ ਵਿੱਚੋਂ ਆਪਣੀ ਨਣਦ ਨੂੰ ਤੇ ਉਹਦੀ ਬੇਟੀ ਨੂੰ ਭੇਜਿਆ। ਮੈਂ ਸਟੇਜ ਤੋਂ ਆਪਣੇ ਵੱਲੋਂ, ਸਾਰਿਆਂ ਵੱਲੋਂ, ਜਿਹਦਾ ਵੀ ਕਿਸੇ ਦਾ ਮੇਰੇ ਕੋਲ ਨਾਮ ਰਹਿ ਗਿਆ ਹੋਵੇ, ਮੈਂ ਖਿਮਾ ਦਾ ਜਾਚਕ ਹਾਂ। ਮੈਂ ਇੱਕ ਵਾਰੀ ਫੇਰ ਸਾਹਿਤ ਸਭਾ ਤੋਂ ਮਾਫੀ ਮੰਗਦਾ ਸਟੇਜ ਦੀ ਮਰਿਆਦਾ ਦਾ ਉਲੰਘਣ ਕਰਨ ਵਾਸਤੇ, ਪਰ ਇੰਨੀਆਂ ਗੱਲਾਂ ਕਰਨੀਆਂ ਮੇਰੇ ਲਈ ਜ਼ਰੂਰੀ ਸੀ, ਨਹੀਂ ਤਾਂ ਮੈਨੂੰ ਐ ਲੱਗਣਾ ਸੀ ਕਿ ਮੈਂ ਨਾ ਤਾਂ ਮਿੱਤਰ ਪਾਸ਼ ਨਾਲ ਇਨਸਾਫ ਕੀਤਾ ਤੇ ਨਾ ਹੀ ਉਸ ਵਿਚਾਰਧਾਰਾ ਨਾਲ ਇਨਸਾਫ ਕੀਤਾ ਜਿਹਦੇ ਕਰਕੇ ਤੁਸੀਂ ਮੈਨੂੰ ਇੱਥੇ ਬੁਲਾਇਆ। ਮਿਹਰਬਾਨੀ, ਸ਼ੁਕਰੀਆ, ਜ਼ਿੰਦਾਬਾਦ।